ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਟੌਪ ਦੀ, ਤਾਜੀ ਸੂਈ ਆ। ਇੱਕ ਜਰਸੀ ਆ ਬਾਈ ਕੋਲ ਟੌਪ, ਗੱਭਣ, ਕੁਛ ਕੁ ਦਿਨ ਲੈਂਦੀ ਆ ਬਾਈ। ਇੱਕ ਬਾਈ ਹੀਫਰ ਵੱਛੀ ਹੈਗੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਹਾਂਜੀ ਜੀ, ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ?
ਹਾਂ, ਬਹੁਤ ਵਧੀਆ ਬਈ।
ਨਿਬੇੜ ਲਿਆ ਕੰਮ ਕਾਰ?
ਹਾਂ, ਕੰਮ ਕੁਮ ਨਿਬੇੜ ਲਿਆ ਜੀ, ਹੁਣ ਬਸ ਵਿਹਲੇ ਆ, ਪਸ਼ੂਆਂ ਦੀਆਂ ਗੱਲਾਂ ਤੇ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਆ ਜੀ ਤੇ ਸੰਗਾਰਾ ਨਾਂ ਆ। ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ, ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
9501433579।
ਠੀਕ ਆ ਬਾਈ।
ਹਾਂ, ਬਾਕੀ ਇੱਕ ਡਾਕਟਰ ਗੱਲ ਕੀ, ਆਪਾਂ ਅੱਗੇ ਵੀਡੀਓ ਦੇਖਦੇ ਹੁੰਦੇ ਆ। ਆਪਣੀਆਂ ਬਹਿੜਾਂ ਹੁੰਦੀਆਂ ਸਾਰੀਆਂ ਲਿਆਂਦੀਆਂ ਹੋਈਆਂ।
ਠੀਕ ਹੈ ਜੀ।
ਘਰ ਦੀ ਆਪਣੀ ਕੋਈ ਨਹੀਂ।
ਓਕੇ।
ਜਿਵੇਂ ਆਪਾਂ ਨੂੰ ਮਾਲਕਾਂ ਨੇ ਕਹਤਾ ਜਾਂ ਪਹਿਲਾ ਜਾਂ ਦੂਜਾ, ਆਪਾਂ ਉਵੇਂ ਕਹਿ ਕੇ ਦੇਣੀ ਆ, ਜਦੋਂ ਇਹ ਲੈਣੀ ਆ ਉਹਦੀ ਜੱਜਮੈਂਟ ਕਰ ਲੇ। ਹੁਣ ਰਾਤ ਦੀ ਵਹਿੜ ਸੂਈ ਹੈ।
ਠੀਕ ਆ।
ਜੇਰ ਜੂਰ ਦੀ ਆਪਾਂ ਨੂੰ ਬੰਦੇ ਨੇ ਗਾਰੰਟੀ ਦਿੱਤੀ ਹੈ, ਕੱਲ ਸੂਈ ਸੀ। ਆਪਾਂ ਤੜਕੇ ਲੈ ਕੇ ਆਏ ਆ।
ਓਕੇ।
ਹਾਂ, ਜੇਰ ਜੂਰ ਦੀ ਬੰਦੇ ਨੇ ਗਾਰੰਟੀ ਦਿੱਤੀ ਹੈ ਵੀ ਕੰਪਲੀਟ ਹੈ ਸਾਰਾ ਕੁਝ। ਤੇ ਬਾਕੀ ਜਦੋਂ ਵੀ ਲੈਣੀ ਆ, ਵੱਡੀ ਛੋਟੀ ਆਪਦੀ ਪਹਿਲਾਂ ਲਾ ਜੱਜਮੈਂਟ ਕਰ ਲੇ।
ਠੀਕ ਆ।
ਸਾਈ ਪਾਉਣ ਤੋਂ ਪਹਿਲਾਂ ਦੋ ਵਾਰੀ ਦੇਖ ਲੇ। ਹਾਂ, ਜੇ ਉਹ ਸਾਈ ਪਾਤੀ, ਉਸ ਤੋਂ ਬਾਅਦ ਅਗਲੇ ਦੀ ਵਹਿੜ ਆਪਾਂ ਥਣ ਪਾਸ ਕਰਾਉਣੇ ਹੁੰਦੇ ਆ। ਪਹਿਲਾਂ ਨਿਰਖ ਪਰਖ ਲੇ।
ਬਹੁਤ ਠੀਕ ਆ।
ਹਾਂ।
ਤੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਭਰਾ?
ਇਹ ਡਾਕਟਰ ਕੱਲ ਦੀ ਸੂਈ ਹੈ।
ਕੱਲ ਦੀ ਸੂਈ ਆ। ਬੱਚਾ ਕੀ ਦੇਤਾ ਇਹਨੇ?
ਮਗਰ ਡਾਕਟਰ ਵੱਛੀ ਆ, ਵੱਛੀ ਵੀ ਗਾਂ ਵਰਗੀ ਬਹੁਤ ਕੁਆਲਿਟੀ ਵਾਲੀ ਵੱਛੀ ਹੈ।
ਵੱਛੀ ਬਹੁਤ ਚੰਗੀ ਆ ਨਾ?
ਵੱਛੀ ਬਹੁਤ ਚੰਗੀ ਆ ਡਾਕਟਰ।
ਬੱਚਾ ਬਈ ਵੱਛੀ।
ਬਾਕੀ ਨਾੜੂਆ ਨੂੜੂਆ ਸਾਰੇ ਜਮਾ ਅੱਲਾ ਨਾੜੂਆ ਤਾਜ਼ਾ ਪਿਆ।
ਸਹੀ ਗੱਲ ਆ।
ਹਾਂ।
ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਡਾਕਟਰ ਮੰਨ ਕੇ ਚੱਲੋ ਵੀ ਹੁਣ 7 ਤੋਂ 8 ਕਿਲੋ ਡੰਗ ਦਾ ਤਿਆਰ ਹੋਊਗਾ।
ਓਕੇ।
ਹਾਂ।
ਠੀਕ ਆ।
ਤੇ ਜਿਵੇਂ ਮਾਲਕਾਂ ਨੇ ਦੱਸਿਆ ਪਹਿਲੇ ਸੂਏ 24-25 ਕਿਲੋ ਚੋਇਆ ਦੱਸਿਆ।
ਠੀਕ ਆ।
ਹਾਂ, ਆਪਾਂ ਐਵੇਂ ਕਹੀਏ ਵੀ ਆਪਣੇ ਕੋਲ ਤੜਕੇ ਆਈ ਆ। ਮਾਲਕਾਂ ਨੇ 24-25 ਕਿਲੋ ਚੋਇਆ ਦੱਸਿਆ, ਬਾਕੀ ਲੇਵੇ ਨੂੰ ਦੇਖ ਕੇ ਡਾਕਟਰ ਕਹਿੰਦੀ ਹੈ ਵਹਿੜ ਜਮਾ ਹੀ ਦੇਊ। ਹਾਂ, ਦੁੱਧ ਕੀ 25 ਕਿਲੋ ਤੋਂ ਬਾਹਰ ਬਾਹਰ ਪਾਉਣ ਦੀ ਉਮੀਦ ਹੈ।
ਅਡਰ ਬੜਾ ਕਮਾਲ।
ਬਾਕੀ ਅਡਰ ਵੀ ਬਹੁਤ ਚੰਗਾ ਡਾਕਟਰ, ਥਣ ਥੁਣ, ਬਾਕੀ ਵਹਿੜ ਦੀ ਚੌਂਕ ਚੌਂਕ। ਤੇ ਵੱਡੀ ਗੱਲ ਕੀ ਹੈ ਡਾਕਟਰ, ਤੂੰ ਸੀਲ ਠੰਡੀ ਦਿਖਾ ਦੇ ਲੈ।
ਠੰਡੀ ਦੇਖ।
ਤੂੰ ਥਣ ਦੇ ਡਾਕਟਰ, ਕਾਹਦੀਆਂ ਗੱਲਾਂ ਕਰਦਾ, ਥਣ ਲੱਗਿਆ ਵਹਿੜ ਨੂੰ।
ਕਹਿੰਦੀ ਕੁਛ ਨਹੀਂ।
ਬਾਹਲੀ ਨਜਾਇਜ਼ ਡਾਕਟਰ, ਨਿਆਣਾ ਕੋਈ ਪਾਵੇ ਨਾ ਪਾਵੇ।
ਮੁੱਠੀ ਵਾਲਾ ਥਣ।
ਥਣ ਦੇਖੋ ਡਾਕਟਰ, ਬੜਾ ਚੰਗਾ ਲੱਗਿਆ।
ਤੇ ਗੁੱਲੇ ਵਾਲਾ ਥਣ ਲੱਗਿਆ ਬਈ, ਮੈਂ ਕਹਿੰਦਾ।
ਹਾਂ। ਬਾਕੀ ਡਾਕਟਰ ਪਿੱਛੇ ਪੁੱਛੇ ਤੋਂ ਲੇਵਾ ਦਿਖਾ ਦੀ ਲੈ। ਲੈ।
ਕਿਆ ਬਾਤ ਆ।
ਲੈ ਡਾਕਟਰ, ਬਹਿ ਵੀ ਜਿੱਧਰ ਦੀ ਮਰਜ਼ੀ ਜਾ, ਕਹਿਣਾ ਕੁਛ ਨਹੀਂ। ਬਾਕੀ ਲੇਵਾ ਡਾਕਟਰ ਹੱਥ ਨੂੰ ਦੇਖੀ, ਵਹਿੜ ਤਿਆਰ ਹੋਰ ਵੀ ਬਹੁਤ ਹੋ ਜਾਣਾ ਨੇ।
ਠੀਕ ਆ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ।
ਮਗਰ ਡਾਕਟਰ ਵੱਛੀ ਵੀ ਮਗਰ ਬਹੁਤ ਚੰਗੀ ਹੈ।
ਉਹ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ
ਇਹਦਾ ਗਾਂ ਦੇ ਨਾਲ ਹੀ ਤਿਆਰ ਹੋ ਜਾਣਾ। ਬਾਕੀ ਆ ਡਾਕਟਰ ਇੱਕ ਇੱਕ ਪਸ਼ੂ ਲੈਂਦਾ, ਦੋ ਤਿਆਰ ਹੋ ਜਾਣੇ ਆ।
ਸਹੀ ਗੱਲ ਆ ਬਾਈ।
ਬਾਕੀ ਤੋਰਾ ਦੇਖੋ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ ਲੱਗਿਆ ਤੋਰਾ।
ਬਾਕੀ ਡਾਕਟਰ ਤੂੰ ਕੁਆਲਿਟੀ ਦਿਖਾਈ, ਤੂੰ ਮਗਰ ਮੂੰਹ ਦਾ ਲੇਵਾ ਦੇਖ, ਵੱਛੀ ਝਾਕ ਕੇ ਦੇਖ ਵੀ ਕਿੰਨੀ ਚਮਕ ਚਮਕ ਦੇਖ।
ਸਹੀ ਗੱਲ ਆ।
ਹਾਂ, ਬਾਕੀ ਨਸਲ ਬਹੁਤ ਆ ਡਾਕਟਰ, ਕੋਈ ਨਾ ਮੰਨੇ ਵੀ ਕੋਈ ਦੋਗਲੀ ਹੈ। ਹਾਂ, ਨਸਲ ਪੂਰੀ ਹੈ।
ਨਸਲ ਸਹੀ ਗੱਲ ਆ, ਫੇਸ ਦੀ ਕੁਆਲਿਟੀ ਕਮਾਲ ਦੀ ਆ, ਹੋਦੀ ਵਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਈ ਫੁੱਲ ਆ, ਅਡਰ ਕਮਾਲ ਆ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ
ਤੇ ਕੁਆਲਿਟੀ ਦੇਖ ਵੈੜ ਦੀ। ਬਾਕੀ ਡਾਕਟਰ ਇਹੋ ਜਿਹਾ ਵੈੜ ਨੂੰ ਤਾਂ ਲੇਵਾ ਟਾਮੀ ਵੈੜ ਨੂੰ ਥਣ ਲੇਵਾ ਇੰਨਾ ਚੰਗਾ ਲੱਗਦਾ।
ਸਹੀ ਗੱਲ ਆ ਬਈ, ਸਹੀ।
ਆਪਾਂ ਰੋਜ਼ ਹੀ ਵਹਿੜਾਂ ਲਿਆਉਂਦੇ ਆ, ਬਾਕੀ ਇੰਨੀ ਚੰਗੀ ਵਹਿੜ ਟਾਮੀ ਮਿਲਦੀ ਆ ਡਾਕਟਰ।
ਲੇਵਾ ਦੇਖੋ ਬਈ, ਪੰਡ ਵਾਲਾ ਤੇ ਲੱਗਿਆ ਵਾ, ਪੰਡ ਵਾਂਗੂ ਲੇਵਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਬਾਕੀ ਫੇਸ ਦਿਖਾਉਂਦੇ।
ਬਾਕੀ ਡਾਕਟਰ ਦੋਨੇ ਪਾਸੋਂ ਦਿਖਾ ਦਿਓ ਲੇਵਾ, ਇੱਕ ਪਾਸੇ ਨਾ ਦਿਖਾਇਓ ਤੁਸੀਂ।
ਫੇਸ ਬੜਾ ਚੰਗਾ ਬਈ।
ਹਾਂ, ਨਸਲ ਬਹੁਤ ਆ ਡਾਕਟਰ, ਬਹਿ ਵੀ ਭਲਾ ਇੱਧਰ ਦੀ ਜਾਏ ਬੰਦਾ, ਉਧਰ ਦੀ ਬਹਿ ਜੇ, ਕਹਿਣਾ ਕੁਛ ਨਹੀਂ ਜਮੀ ਲੈ। ਸੀਲ ਠੰਡੀ ਡਾਕਟਰ ਬਹੁਤ ਨਜਾਇਜ਼ ਆ।
ਕਿਆ ਬਾਤ ਆ ਬਈ।
ਧਾਰ ਧੂਰ ਆਪਾਂ ਮਾਰ ਕੇ ਦਿਖਾਵਾਂਗੇ, ਮਗਰੋਂ ਲੇਵਾ ਦਿਖਾ ਦੇ ਡਾਕਟਰ,
ਮਗਰ ਮੂਹਰਲਾ ਲੇਵਾ ਬਈ, ਓਨਾ ਹੀ ਮਗਰ ਨੂੰ ਆ, ਓਨਾ ਹੀ ਮੂਹਰ ਨੂੰ ਆ। ਪਛਾਂ ਤੋਂ ਦੇਖੋ ਲੇਵਾ, ਲੈ ਕਿਆ ਬਾਤ ਆ, ਫਿਟਿੰਗ ਬੜੀ ਤਗੜੀ ਆ ਬਈ ਲੇਵੇ।
ਡਾਕਟਰ ਯਾਰ ਇੱਕ ਗੱਲ ਹੋਰ ਹੈ, ਜਿਵੇਂ ਵਹਿੜ ਦਾ ਲੇਵਾ ਨਾ, ਟੁੱਟਣਾ ਦਾ ਲੇਵਾ ਹੈ ਹੀ ਨਹੀਂ, ਭਾਵੇਂ 400 ਚ ਹੋਈ ਜਾਏ ਬੰਦਾ ਐਵੇਂ।
ਸਹੀ ਗੱਲ ਆ।
ਬਾਕੀ ਕੁਆਲਿਟੀ ਦਿਖਾ ਦੇ ਡਾਕਟਰ, ਨਸਲ ਦੇਖ ਲਾ।
ਫੁੱਲ ਆ ਕਰਮ ਵਾਲੀ ਦੀ, ਫੇਸ ਨਿਕਲ।
ਹਾਂ, ਚੌਂਕ ਵੀ ਬਹੁਤ ਆ ਡਾਕਟਰ। ਚੌਂਕ ਦੇਖ ਲੈ, ਸਲੀਣ ਵਰਗੀ ਪਈ ਆ, ਕੋਈ ਬੰਦਾ ਕਹਿੰਦਾ ਖੁਸ਼ਕ ਹੈ, ਬਹੁਤ ਜ਼ਿਆਦਾ ਬੰਦੇ ਦੀ ਸਾਂਭੀ ਵੀ ਹੈ।
ਸਹੀ ਗੱਲ ਆ ਬਈ।
ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ ਆ।
ਓਕੇ, ਲੈ ਬਈ, ਆਈਂ ਬਹਿ ਜਾ, ਕਹਿੰਦੀ ਕੁਛ ਨਹੀਂ ਕੋਈ।
ਬਾਕੀ ਡਾਕਟਰ ਧਾਰ ਧੂਰਾਂ ਦੇਖ ਵਹਿੜ ਦਾ, ਜੁਗਾੜ ਦੇਖ ਲੈ।
ਚੋਣ ਚਵਾ ਦੇਖ ਬਈ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਦੱਸਦੀ ਆ ਡਾਕਟਰ ਵੀ ਧਾਰਾਂ।
ਮੈਂ ਕਹਿੰਦਾ ਕਿਆ ਬਾਤ ਆ ਬਈ, ਖੜਕਾ ਹੁੰਦਾ ਬਾਲਟੀ 'ਚ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਲੈ। ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਲੇਵਾ ਦੇਖ।
ਡਾਕਟਰ ਜੁਗਾੜ ਹੀ ਵਹਿੜ ਦਾ ਬੜਾ ਚੰਗਾ, ਚੋਣ ਤਾਂ ਬੜਾ ਨਜਾਇਜ਼ ਚੰਗਾ ਲੱਗਿਆ।
ਸਹੀ ਆ, ਸਹੀ ਆ ਬਈ, ਸਹੀ ਆ।
ਜਿਹੋ ਜਿਹਾ ਥਣ ਆ ਡਾਕਟਰ, ਉਹੋ ਜਿਹੀ ਚਵਾਈ ਹੈ।
ਉਹੋ ਜਿਹੀ ਚਵਾਈ ਆ ਨਾ।
ਹਾਂ।
ਮੋਟੀ ਮੋਟੀ ਚਵਾਈ।
ਬਾਕੀ ਡਾਕਟਰ ਐ ਚੋਈ ਜਾ, ਕੋਈ ਚੱਕਰ ਹੀ ਨਹੀਂ ਲੈ।
ਜੀ ਲੱਗਦਾ ਹਨਾ।
ਲੈ।
ਜੀ ਕਰਦਾ ਚੋਈ ਚੱਲ, ਚੋਈ ਚੱਲ।
ਲੈ। ਬਾਕੀ ਡਾਕਟਰ ਬੱਚਾ ਛੱਡੇ ਨਾ ਛੱਡੇ, ਇਹਨੂੰ ਕੋਈ ਚੱਕਰ ਨਹੀਂ। ਬੱਚਾ ਵੀ ਐਂ ਵੀ ਛੱਡੇ ਨਾ ਛੱਡੇ, ਕੋਈ ਚੱਕਰ ਨਹੀਂ। ਬਾਕੀ
ਲੈ ਬਾਲਟੀ ਚ ਦੁੱਧ ਬਾਈ, ਕਿਆ ਬਾਤ ਆ। ਲੈ ਥਣ ਦੇਖੋ, ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ, ਕੱਲਾ ਕੱਲਾ ਥਣ ਲੈ।
ਬਾਕੀ ਲੱਗਦੀਆਂ ਧਾਰਾਂ ਮਾਰੀਆਂ, ਦੁੱਧ ਵੀ ਆਪਾਂ 2-2.5 ਕਿਲੋ ਚੋਤਾ ਹੋਊ, 2 ਕਿਲੋ ਤੋਂ ਬਾਹਰ ਬਾਹਰ ਹੋਊਗਾ ਡਾਕਟਰ।
ਬਾਈ ਗਾਂ ਵੀ ਚੰਗੀ ਆ, ਗਾਂ ਦਾ ਬੱਚਾ ਵੀ ਗਾਂ ਵਰਗਾ ਹੀ ਬਣਨਾ ਇਹਨੇ ਕਿ ਨਹੀਂ ਬਈ?
ਬਾਕੀ ਡਾਕਟਰ ਵੱਛੀ ਦੀ ਕੁਆਲਿਟੀ ਦਿਖਾ ਦੇ ਹੁਣ, ਵੱਛੀ ਆਪਾਂ ਬੰਦਾ ਕਹਿ ਦਿੰਦਾ ਵੱਛੀ ਬਹੁਤ ਜ਼ਿਆਦਾ ਚੰਗੀ ਬਾਕੀ ਗਾਂ ਜਿਵੇਂ ਤਾਰ ਉਹ ਦਿਖਾ ਦੀ, ਹੁਣ ਲੇਵਾ ਤਿਆਰੀ ਹੁਣ ਕਰੀ ਆ ਬਾਈ, ਹੁਣ ਤੂੰ ਲੇਵਾ ਦੇਖ ਲੈ।
ਬਹੁਤ ਚੰਗੀ ਆ, ਹਾਂ। ਕਿਆ ਬਾਤ ਆ। ਤੇ ਕੀ ਮੁੱਲ ਆ ਭਰਾ?
ਮੁੱਲ ਡਾਕਟਰ ਕਰਾਂਗੇ ਫੋਨ ਤੇ, ਆਪਾਂ ਮੁੱਲ ਨਹੀਂ ਵੱਡਾ ਕਰਨਾ, ਮੁੱਲ ਆਪਣੇ ਜਾਇਜ਼ ਹੋਣਗੇ। ਆਪਣੀ ਪਹਿਲੀ ਵੀਡੀਓ, ਆਪਾਂ ਮੁੱਲ ਨਹੀਂ ਬਾਹਲੇ ਕਰਦੇ।
ਬਹੁਤ ਠੀਕ ਆ।
ਅੱਗੇ ਵੀ ਮੁੱਲ ਆਪਣੇ ਜਾਇਜ਼ ਹੁੰਦੇ ਆ।
ਮੁੱਲ ਬਾਈ
ਉਹ ਐ ਹੁੰਦਾ ਵੀ ਵੇਚਣ ਵੂਚਣ ਵਾਲਾ ਬੰਦਾ ਲੈ ਜਾਂਦਾ, ਆਪਾਂ ਉਹੋ ਜਿਹੀ ਗੱਲ ਹੀ ਨਹੀਂ ਕਰਕੇ ਰਾਜੀ।
ਪਹਿਲੀ ਵੀਡੀਓ, ਕੋਈ ਮੁੱਲ ਜ਼ਿਆਦੇ ਨਹੀਂ ਹੋਣੇ।
ਬਾਕੀ ਤੂੰ ਲੇਵਾ ਹੁਣ ਵੀ ਦੇਖ ਲੈ ਵੀ ਹੁਣ ਲੇਵਾ ਪਿੱਛੇ ਦਿਖਾਉਂਦੀ ਆ, ਹੱਥਾਂ ਨੂੰ ਦੇਖੀ, ਲੇਵਾ ਨੇ ਹੋਰ ਬਹੁਤ ਤਿਆਰੀ ਕਰ ਲੈਣੀ ਹੈ।
ਸਹੀ ਆ ਬਾਈ।
ਅੱਗੇ ਵੀਰੇ 2 ਨੰਬਰ ਤੇ
ਇਹ ਡਾਕਟਰ ਜਰਸੀ ਆ, ਪਲੂਣ ਵੱਛੀ ਹੈ।
ਓਕੇ।
ਹਾਂ।
ਤੇ ਕਿੰਨੇ ਦਿਨ ਲੈਂਦੀ ਆ ਭਰਾ?
ਮੰਨ ਕੇ ਚਲੋ ਡਾਕਟਰ ਯਾਰ 2-4 ਦਿਨ ਲੈ ਜੂ ਹੋਏ ਲੱਗਦਾ ਜਿਹੜੇ ਹਿਸਾਬ ਨਾਲ ਬੱਚੀ ਹੈ।
ਦੋ ਤੋਂ ਚਾਰ ਦਿਨਾਂ ਦਾ ਬਾਈ ਕਹਿੰਦਾ ਗੈਪ ਆ ਹਜੇ।
ਬਾਕੀ ਡਾਕਟਰ ਬੱਚੀ ਨਾ ਠੰਡੀ ਸੀਲ ਬਹੁਤ ਆ, ਲੈ। ਲੈ ਜਿਵੇਂ ਗੱਭਣ ਹੈ, ਇਹਦੇ ਥੱਲੇ ਭਲਾ ਐਂ ਬਾਈ ਜੀ ਡਾਕਟਰ ਕਹਿਣਾ ਕੁਛ ਨਹੀਂ, ਤੂੰ ਕੁਆਲਿਟੀ ਦੇਖ, ਲੇਵਾ ਦੇ ਜਗਾੜ ਬੱਚੀ ਨੂੰ।
ਲੈ ਬਾਈ। ਮੈਂ ਕਹਿੰਦਾ ਲੇਵਾ ਦੇ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਦੇ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬੜਾ ਨਹੀਂ ਆਇਆ ਚੰਗਾ ਡਾਕਟਰ। ਬਾਕੀ ਡਾਕਟਰ ਤੂੰ ਐਂ ਦੱਸਦਾ ਇੱਥੇ ਬੱਚੀ 2-4 ਦਿਨ ਲੈਂਦੀ ਆ, ਤੂੰ ਤਿਆਰੀ ਦੇਖੀ ਕਰਦੀ ਬੱਚੀ।
ਜਿਹੜੇ ਹਿਸਾਬ ਨਾਲ ਤਿਆਰੀ ਆ ਨਾ।
ਬੱਚੀ ਨੇ ਬਣਨਾ ਡਾਕਟਰ ਬਹੁਤ ਜ਼ਿਆਦੇ ਹੈ। ਤੂੰ ਬੱਚੀ ਤੁਰਦੀ ਤਰਦੀ ਦੇਖੀ ਤੂੰ, ਲੇਵਾ ਦੱਸੂਗੀ ਡਾਕਟਰ ਵੀ ਵਾਕਈ ਚੰਗਾ ਹੈ।
ਠੀਕ ਆ।
ਹਾਂ।
ਤੇ ਤੋਰਾ ਦੇਖੋ ਬਈ ਕਮਾਲ ਦਾ, ਚਮਕ ਚੰਗੀ ਆ ਬਈ, ਕਲਰ ਬਹੁਤ ਚੰਗਾ, ਮੰਗ ਬਹੁਤ ਜ਼ਿਆਦਾ ਇਸ ਕਲਰ ਦੀ ਬਈ।
ਡਾਕਟਰ ਇਹ ਬੱਚੀ ਦੀ ਆ, ਹੁਣ ਬਹੁਤ ਬੰਦਿਆਂ ਦੀ ਡਿਮਾਂਡ ਸੀ ਵੀਰੇ ਇੱਥੇ ਜਰਸੀ ਬਹਿ ਕੀ ਦੱਸਿਓ। ਆਪਾਂ ਪਹਿਲੀ ਜਰਸੀ ਲਈ ਆ, ਬਾਕੀ ਆ ਹੈ ਵੀ ਟੌਪ ਹੀ ਆ।
ਟੌਪ ਹੀ ਆ ਹਨਾ।
ਹਾਂ, ਆਪਾਂ ਇਹ ਆ ਪੀਸ ਡਾਕਟਰ ਛੇਤੀ ਮਿਲਦੇ ਨਹੀਂ, ਤੂੰ ਲੇਵਾ ਦੇਖ। ਸਾਹ ਤੋਂ ਦਿਖਾ ਦੀ ਡਾਕਟਰ ਥਣ ਲੇਵਾ।
ਸਹੀ ਗੱਲ ਆ।
ਬਾਕੀ ਡਾਕਟਰ ਠੰਡੀ ਸੀਲ ਵੱਡੀ ਬਹੁਤ ਹੈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਵੀ ਨਹੀਂ ਕਰਮ ਵਾਲੇ।
ਜਿਵੇਂ ਮਰਜ਼ੀ ਬਹਿ ਜੀ, ਆਪਾਂ ਥੱਲੇ ਬਹਿ ਕੇ ਦਿਖਾਵਾਂਗੇ ਡਾਕਟਰ, ਕੋਈ ਚੱਕਰ ਨਾ ਮੰਨੇ ਕੋਈ। ਬਾਕੀ ਬੱਚੀ ਡਾਕਟਰ ਪੱਧਰੀ ਪੁੱਧਰੀ ਬਹੁਤ ਹੈ।
ਯਾਰ ਸਫਾਈ 'ਚ ਬਹੁਤ ਆ ਵੈੜ ਹਨਾ, ਲੇਵਾ।
ਬਾਕੀ ਡਾਕਟਰ ਯਾਰ ਉਨੀ ਕੁ ਬੱਚੀ ਹੈ, ਓਨਾ ਲੇਵਾ ਲਈ ਫਿਰਦੀ ਹੈ।
ਸਹੀ ਗੱਲ ਆ ਬਾਈ।
ਅਜੇ 2-4 ਦਿਨ ਲੈਂਦੀ ਹੈ ਡਾਕਟਰ, ਨਿਖਰੂ ਬਹੁਤ। ਜੇ 2-4 ਦਿਨ ਲੰਘਾ ਗਈ ਨਾ ਕਿਤੇ, ਬੱਚੀ ਬਣੂ ਬਹੁਤ।
ਕੱਲੀ ਕੱਚੀ ਕੱਚੀ ਆ, ਢਿੱਲਾਂ ਦੱਸਦੀਆਂ, ਅਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਬਾਕੀ ਡਾਕਟਰ ਊਂ ਦੇਖ ਲੈ, ਜਾਨ ਜੂਨ ਦਿਖਾ ਦੇ ਬੱਚੀ ਚ। ਲੈ ਲੈ ਡਾਕਟਰ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਥਣ ਦੇਖੋ ਬਈ, ਕਿਆ ਬਾਤ ਹੈ, ਕਹਿਣਾ ਕੁਛ ਨਹੀਂ ਕਰਮ ਵਾਲੇ।
ਲੈ ਲੈ ਜਿਵੇਂ ਡਾਕਟਰ ਗੱਭਣ ਹੈ, ਜਿਵੇਂ ਨਹੀਂ ਕੋ ਕਹਿੰਦੀ ਆ, ਬਹੁਤ ਸੀਲ ਬੱਚੀ ਹੈ।
ਸਹੀ ਗੱਲ ਆ ਬਾਈ।
ਥਣ ਵੀ ਪੂਰਾ ਮੁੱਠੀ ਆ ਡਾਕਟਰ।
ਮੈਂ ਕਹਿੰਦਾ ਕਿਆ ਬਾਤ ਹੈ।
ਬਾਕੀ ਡਾਕਟਰ ਨਾਲ ਡਿਮਾਂਡ ਬਹੁਤ ਆ ਜਰਸੀ ਦੀ।
ਫੇਸ ਦਿਖਾ ਬਾਈ, ਫੇਸ ਜਿਹੜਾ ਕਰਮ ਵਾਲੀ ਦਾ ਬਹੁਤ ਸੋਹਣਾ ਫੇਸ ਆ।
ਲੈ
ਲੈ ਬਿਊਟੀ ਚੈੱਕ ਕਰੋ ਬਾਈ, ਕਮਾਲ ਆ, ਕੁਆਲਿਟੀ ਫੁੱਲ ਆ ਬਾਈ।
ਦੇ ਕੁਆਲਿਟੀ ਦੇ ਡਾਕਟਰ ਯਾਰ, ਫੁੱਲ ਡਾਕਟਰ ਕੁਆਲਿਟੀ ਹੈ ਬੈੜ ਦੀ। ਆਪਾਂ ਡਾਕਟਰ ਐਵੇਂ ਕਹਿ ਦਿੰਦੇ ਹਾਂ, ਹਰੇਕ ਬੰਦਾ ਕਹਿ ਦਿੰਦਾ ਜਰਸੀ ਇੰਨੀ ਪਲੀ ਵੀ ਹੈ, ਜਾਨ ਵਾਲੀ ਬੱਚੀ ਮਿਲਦੀ ਬਹੁਤ ਘੱਟ ਹੈ। ਤੇ ਕੁਆਲਿਟੀ ਦੇ ਬੱਚੀ ਦੀ।
ਸਹੀ ਗੱਲ ਆ ਬਾਈ, ਮਿਲਦੀ ਬਹੁਤ ਘੱਟ ਆ, ਕੁਆਲਿਟੀ ਫੁੱਲ ਆ, ਪੱਧਰ ਵੀ ਫੁੱਲ ਆ।
ਬਾਕੀ ਡਾਕਟਰ ਤੂੰ ਦੇਖ ਰੰਗ ਢੰਗ ਤੇ ਤੂੰ ਪੱਧਰੀ ਪੁੱਧਰੀ ਦੇਖ ਡਾਕਟਰ ਬੱਚੀ। ਪਹਿਲਾ ਸੂਆ ਹੈ।
ਲੇਵਾ ਦੇਖ, ਮੈਂ ਕਹਿੰਦਾ ਕਿਆ ਬਾਤ,
ਲੇਵੇ ਦਾ ਡਾਕਟਰ ਯਾਰ ਬੱਚੀ ਨੇ ਸੱਚੀ ਮੁੱਚੀ ਉਨੀ ਕੁ ਬੱਚੀ ਆ, ਓਨਾ ਕੁ ਲੇਵਾ ਲਈ ਫਿਰਦੀ ਹੈ। ਦੋਨੇ ਪਾਸੇ ਦਿਖਾ ਦੀ ਡਾਕਟਰ, ਥਣ ਲੇਵਾ ਤੇ ਨਾੜਾਂ ਨੂੜਾਂ ਲੇਵੇ ਤੇ ਬਹੁਤ ਹੈ।
ਬਣਨਾ ਬਹੁਤ, ਬਣੂ ਬਹੁਤ ਯਾਰ ਹਨਾ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ, ਥਣ ਲੱਗਿਆ ਪਲੂਣ ਨੂੰ।
ਡਾਕਟਰ ਬੱਚੀ ਨਿਖਰੂ ਬਹੁਤ ਯਾਰ। ਬਾਕੀ ਯਾਰ ਡਾਕਟਰ ਨਾਲ ਜਰਸੀ ਗਾਂ ਦੀ ਡਿਮਾਂਡ ਬਹੁਤ ਹੈ, ਜਿਹੜੀ ਬਰੀਡ ਵਾਲੀ ਬੱਚੀ ਹੈ ਇਹ ਬਣਦੀ ਬਹੁਤ ਹੈ। ਹੁਣ ਆਪਦੇ ਬਿੱਤ ਦੇ ਹਿਸਾਬ ਨਾਲ ਲੇਵੇ ਦਾ ਡਾਕਟਰ ਦਿਖਾ ਦਾ ਵੀ ਵਾਕਈ ਚੰਗੀ ਹੈ।
ਬਣਦੀ ਬਹੁਤ ਆ।
ਲੈ ਹੁਣ ਆਪਾਂ ਹਰੇਕ ਬੰਦਾ ਕਹੀ ਜਾਂਦਾ ਬੱਚੀ ਨੂੰ ਲੇਵਾ ਦੇ ਕਿੰਨਾ ਲੱਗਿਆ।
ਸਹੀ ਆ ਬਾਈ।
ਲੈ ਲਓ ਮੁੱਲ ਡਾਕਟਰ ਯਾਰ ਜਾਇਜ਼ ਕਰਾਂਗੇ ਆਪਾਂ ਤਾਂ, ਪਹਿਲੇ ਬੱਚੇ ਲਿਆਂਦੇ ਆ ਪਸ਼ੂ, ਮੁੱਲ ਨਹੀਂ ਵਾਹਲੇ ਕਰਨੇ ਆਪਾਂ।
ਮੁੱਲ ਭਰਾ ਜਾਇਜ਼ ਹੀ ਹੋਊ। ਬਹੁਤ ਠੀਕ ਆ ਬਾਈ,
ਹਾਂ ਬਾਕੀ ਆ ਡਾਕਟਰ ਆਪ ਹੀ ਜਿਹਨੂੰ ਪਤਾ ਹੁੰਦਾ ਬੱਚੀ ਦਾ, ਆਪ ਹੀ ਨਹੀਂ ਬੰਦਾ ਕਹਿੰਦਾ।
ਸਹੀ ਆ ਬਾਈ।
ਹਾਂ, ਮਾਲ ਮੁੱਲ ਹੀ ਵਿਕਦਾ।
ਅੱਗੇ ਭਰਾ ਹੀਪਰ ਵੱਛੀ ਕਿੰਨ।
ਇਹ ਡਾਕਟਰ ਖੀਰੀ ਵੱਛੀ ਹੈ, ਮਨ ਹੋਊਗੀ 10 ਤੋਂ 11 ਮਹੀਨਿਆਂ ਦੀ।
ਓਕੇ।
ਹਾਂ, ਚਾਰ ਥਣ ਹੈ।
ਠੀਕ ਆ। ਕਿਹੜੇ ਟੀਕੇ ਦੀ ਆ ਇਹ?
ਇਹ ਟੀਕੇ ਦੇ ਡਾਕਟਰ ਆਪਾਂ ਪਤਾ ਲੈ ਕੇ ਦੱਸ ਦਿਆਂਗੇ, ਲਈ ਬਹੁਤ ਚੰਗੇ ਬੰਦੇ ਤੋਂ, ਗਾਂਆਂ ਗੂਆਂ ਬਹੁਤ ਚੰਗੀਆਂ। ਹਾਂ, ਵੱਛੀ ਖੀਰੀ ਆ, ਕੁਆਲਿਟੀ ਕਬੂਲਟੀ ਵੱਛੀ ਦੀ ਬਹੁਤ ਚੰਗੀ ਹੈ।
ਓਕੇ। ਤੇ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮੰਨ ਕੇ ਚਲੋ ਸੀਗਾ ਡਾਕਟਰ ਪਹਿਲੇ ਸੂਏ 27-28 ਕਿਲੋ ਦੁੱਧ।
ਓਕੇ, ਠੀਕ ਆ ਬਾਈ।
ਹਾਂ,
ਚੰਗੀ ਆ ਬਈ, ਲੰਮੀ ਲੰਮੀ ਚੰਗੀ ਆ ਹਨਾ, ਕੱਦ ਚੰਗਾ, ਪ੍ਰਿੰਟ ਬਹੁਤ ਚੰਗਾ, ਤੋਰਾ ਚੰਗਾ।
ਬਾਕੀ ਡਾਕਟਰ ਇਹ ਤੂੰ ਵੱਛੀ ਤੋਂ ਅੱਗੇ ਵੀ ਆਪਾਂ ਲੈਂਦੇ ਆ, ਆਪਾਂ ਟਾਵੀਂ ਵੱਛੀ ਲੈਂਦੇ ਚੰਗੀ ਤੇ ਆਮ ਵੱਛੀ ਲੈਂਦੇ, ਲੱਤਾਂ ਉੱਤਾਂ ਵੱਛੀ ਦੀਆਂ ਸਿੱਧੀਆਂ ਸੁੱਧੀਆਂ, ਬਾਕੀ ਪੱਧਰੀ ਪੁੱਧਰੀ ਵੱਛੀ ਬਹੁਤ ਹੈ।
ਸਹੀ ਗੱਲ ਆ।
ਬਾਕੀ ਊਂ ਦਿਖਾ ਦੀ ਖੜਨੀ ਖੁੜਨੀ। ਐ ਨਹੀਂ ਕੋਈ ਵੀ ਉਹ ਆ, ਮੰਨ ਕੇ ਚੱਲੋ ਟੀਕਾ ਜੇ ਬੰਦਾ ਸੇਵਾ ਕਰ ਲੂ, ਹੁਣ ਤਾਰਾਂ ਦੇ ਰਹੀ ਹੈ।
ਠੀਕ ਆ।
ਮੰਨ ਜੇ ਮਹੀਨਾ ਸਾਂਭ ਕੇ ਟੀਕੇ ਦੇ ਕਾਬਲ ਆ, ਨਹੀਂ ਤਾਰਾਂ ਟੀਕਾ ਹੁਣ ਵੀ ਭਰਾ ਸਕਦਾ। ਬਾਕੀ ਡਾਕਟਰ ਕੁਆਲਿਟੀ ਵੱਛੀ ਦੀ ਬਹੁਤ ਆ, ਤੂੰ ਮੂੰਹ ਮੱਥਾ ਦਿਖਾ ਲੈ।
ਸਹੀ ਗੱਲ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਬੜਾ ਚੰਗਾ।
ਬਾਕੀ ਵੱਛੀ ਤੋਰਾ ਤਰਾ ਡਾਕਟਰ ਬਹੁਤ ਚੰਗਾ।
ਗੁਲਾਬੀ ਨਾਸਾਂ ਨੇ, ਤੋਰਾ ਦੇਖੋ ਬਈ, ਕਮਾਲ।
ਹਾਂ ਚਾਰੇ ਥਣ ਆ ਡਾਕਟਰ।
ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਡਾਕਟਰ ਫੋਨ ਤੇ ਹੀ ਕਰ ਦਾਂਗੇ, ਇਹਦਾ ਵੀ ਆਪਾਂ ਜਾਇਜ਼ ਹੀ ਕਰਾਂਗੇ, ਮੁੱਲ ਨਹੀਂ ਬਾਹਲਾ ਕਰਨਾ।
ਬਹੁਤ ਠੀਕ ਆ ਬਈ।
ਮੁੱਲ ਤਾਂ ਆਪਾਂ ਮੰਨ ਕੇ ਚੱਲੋ, ਆਪਾਂ ਤਾਂ ਐ ਵੀ ਪਸ਼ੂ ਜਾਇਜ਼ ਮੁੱਲ ਨਹੀਂ ਵੇਚਦੇ ਅੱਗੇ ਵੀ। ਬੰਦਾ ਡਾਕਟਰ ਗੱਲ ਕੀ ਆ, ਜਦੋਂ ਵੀਡੀਓ ਪਾਉਣੇ ਆਪਾਂ ਪਹਿਲੇ ਦੂਜੇ ਫੋਨ ਤੇ ਪਸ਼ੂ ਸੇਲ ਹੋ ਜਾਂਦਾ।
ਸਹੀ ਗੱਲ ਆ ਬਾਈ।
ਹਾਂ।
ਕੱਦ ਦੇਖੋ, ਪ੍ਰਿੰਟ ਤੇ ਪੱਧਰ ਪੁੱਧਰ ਫੁੱਲ ਝੋਲੀ।
ਬਾਕੀ ਕੁਆਲਿਟੀ ਡਾਕਟਰ ਦਿਖਾ ਦੀ, ਕੁਆਲਿਟੀ ਦੇਖ ਵੱਛੀ ਦੀ, ਬਹੁਤ ਜ਼ਿਆਦਾ ਚੰਗੀ ਹੈ।
ਦੰਦੋਂ ਖੀਰੀ ਆ, ਉਮਰ ਕੁਛ ਨਹੀਂ ਹਜੇ ਕੁਆਲਿਟੀ ਚੈੱਕ ਕਰ ਲਓ ਲੈ ਵੱਛੀ ਦੀ, ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਕੋਈ ਬਾਹਲਾ ਮੁੱਲ ਨਹੀਂ ਕਰਨਾ, ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਬਾਈ ਦੇ।
ਹਾਂ, ਮੁੱਲ ਫੋਨ ਤੇ ਕਰਾਂਗੇ ਡਾਕਟਰ ਜਾਇਜ਼, ਆਪਾਂ ਮੁੱਲ ਨਹੀਂ ਵਾਧੇ ਕਰਦੇ।
ਤੇ 2 ਨੰਬਰ ਆ ਦੇਖੋ ਜਰਸੀ, ਲੇਵਾ ਬਹੁਤ ਸੋਹਣਾ ਤਿਆਰ ਕਰਦੇ ਨੇ, ਕੱਚੀ ਕੱਚੀ ਆ ਬਾਈ। ਆ ਵੈੜ ਸੂਈ ਸਵਾਈ, ਲੇਵਾ ਦੇਖੋ ਪੰਡ ਵਰਗਾ ਲੱਗਿਆ ਕਰਮਾਂ ਵਾਲੀ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।